ਲਓ ਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਨਵੀਂ ਇੱਕ ਰੈਸਪੀ। ਅੱਜ ਬਣਾਵਾਂਗੇ ਆਪਾਂ ਇਸ ਧਾਗੇ ਦੀ ਸਹਾਇਤਾ ਨਾਲ, ਰੀਲ ਦੀ ਸਹਾਇਤਾ ਨਾਲ ਕਰੇਲੇ। ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਰੀਲ ਦੀ ਸਹਾਇਤਾ ਨਾਲ ਅੱਜ ਕਰੇਲੇ ਬਣਾਉਂਦੇ ਆ, ਤੇ ਬਣੇ ਰਹੋ ਬਲੌਗ ਦੇ ਨਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਾਈਆਂ ਨੂੰ। ਹਾਂਜੀ, ਹੋਰ ਸੁਣਾਓ ਕਿਵੇਂ ਹੋ? ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਅੱਜ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਹੀ ਭੈਣ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਤੇ ਆਪਣੀ ਵੀਡੀਓ ਦੇ ਨਾਲ ਜੁੜਦੇ ਨੇ ਤੇ ਵੀਡੀਓ ਨੂੰ ਲਾਈਕ ਕਰਦੇ ਨੇ ਤੇ ਸ਼ੇਅਰ ਕਰਦੇ ਨੇ। ਤੇ ਲਓ ਜੀ, ਲੈ ਕੇ ਆਏ ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਰੈਸਪੀ ਦੀ ਅੱਜ ਵੀਡੀਓ ਆਪਣੇ ਕੋਲ। ਤੇ ਅੱਜ ਆਪਾਂ ਬਣਾਵਾਂਗੇ ਕਰੇਲੇ। ਇਹ ਘਰ ਦੇ ਕਰੇਲੇ ਨੇ ਤੇ ਛਿੱਲ ਕੇ, ਸਮਾਰ ਕੇ, ਧੋ ਕੇ ਆਪਾਂ ਨੇ ਨੂਣ ਲਾ ਕੇ ਰੱਖਤੇ ਸੀਗੇ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਅੱਜ ਵੀਡੀਓ। ਅੱਜ ਆਪਾਂ ਬਣਾਵਾਂਗੇ ਪੁਰਾਣੇ ਜ਼ਮਾਨੇ ਨਾਲ, ਹਨਾ, ਪੁਰਾਣੇ ਜ਼ਮਾਨੇ ਵਾਂਗੂ ਜਿੱਕਣ ਆਪਣੀਆਂ ਦਾਦੀਆਂ ਬਣਾਉਂਦੀਆਂ ਸੀ ਨਾ, ਉਵੇਂ ਕਰੇਲੇ ਬਣਾ ਕੇ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਆ। ਕਰੇਲੇ ਬਣਾਉਂਦੀ ਹੁੰਦੀ ਸੀ ਧਾਗੇ ਦੀ ਸਹਾਇਤਾ ਨਾਲ, ਇੱਕ ਧਾਗੇ ਦੀ ਸਹਾਇਤਾ ਨਾਲ ਕਰੇਲੇ ਬਣਾਵਾਂਗੇ ਅੱਜ ਆਪਾਂ। ਮਤਲਬ ਕਰੇਲਿਆਂ ਨੂੰ ਮਸਾਲਾ ਭਰ ਕੇ ਉੱਤੋਂ ਲਪੇਟ ਕੇ ਬਣਾਉਂਦੀ ਹੁੰਦੀਆਂ ਸੀ ਨਾ, ਅੱਜ ਉਹੀ ਰੈਸਪੀ ਆਪਾਂ ਬਣਾਵਾਂਗੇ, ਸ਼ੇਅਰ ਕਰਦੇ ਆ ਤੁਹਾਡੇ ਨਾਲ। ਤੇ ਪੁਰਾਣੇ ਦਿਨ ਯਾਦ ਕਰਦੇ ਆ ਵੀ ਪੁਰਾਣੇ ਦਿਨਾਂ ਦੇ ਵਿੱਚ ਇਦਾਂ ਖਾਂਦੇ ਸੀਗੇ ਆਪਾਂ ਕਰੇਲੇ, ਉਹੀ ਬਣਾ ਰਹੇ ਆ ਅੱਜ, ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਆ। ਮੈਂ ਇੱਧਰ ਤੇਲ ਧਰਤਾ, ਜਦੋਂ ਤੇਲ ਗਰਮ ਹੁੰਦਾ ਆਪਣਾ ਮਸਾਲਾ ਇਹ ਕੁੱਟ ਕੇ ਤਿਆਰ ਕਰ ਲਿਆ ਆਪਾਂ ਨੇ। ਪਿਆਜ਼ ਚੀਰ ਕੇ ਇਹਦੇ ਵਿੱਚ ਸਾਰੇ ਮਸਾਲੇ ਪਾ ਲਏ ਆਪਾਂ ਨੇ, ਹਰੀਆਂ ਮਿਰਚਾਂ, ਹਲਦੀ, ਨੂਣ, ਜੋ ਵੀ ਕੁਛ ਪਾਉਣਾ ਸੀਗਾ, ਜੀਰਾ ਵਗੈਰਾ ਤੇ ਮੇਥੀ ਵਗੈਰਾ, ਸਾਰੇ ਹੀ ਆਪਣੇ ਮਸਾਲੇ ਜਾਂ ਇਹ ਕੁੱਟ ਕੇ ਤਿਆਰ ਕਰ ਲਏ। ਕੱਚੇ ਨੇ ਹਲੇ, ਮਤਲਬ ਰਾੜੇ ਨਹੀਂਗੇ, ਭੁੰਨੇ ਨਹੀਂਗੇ, ਤੇ ਇਦਾਂ ਹੀ ਕੱਚੇ ਮਸਾਲੇ ਭਰਾਂਗੇ ਕਰੇਲਿਆਂ ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ, ਬਣੇ ਰਹੋ। ਲਓ ਜੀ, ਇਹ ਆਪਣੇ ਕੋਲ ਨੇ 6 ਕਰੇਲੇ ਤੇ ਇਹ ਹੈਗਾ ਮਸਾਲਾ। ਸਾਰਿਆਂ ਨਾਲੋਂ ਪਹਿਲਾਂ ਆਪਾਂ ਨਾ ਇਹ ਕਰੇਲਿਆਂ ਦੇ ਵਿੱਚ ਮਸਾਲਾ ਭਰ ਲਾਂਗੇ, ਬਿਲਕੁਲ ਵੀ ਕੁਛ ਨਹੀਂ ਹੈਗਾ ਇਹਦੇ ਵਿੱਚ। ਤੇ ਜਦੋਂ ਆਪਣਾ ਤੇਲ ਉਧਰ ਗਰਮ ਧਰਿਆ ਹੋਇਆ, ਤੇਲ ਗਰਮ ਹੁੰਦਾ, ਮਸਾਲਾ ਧਰ ਲਾਂਗੇ। ਅੱਜ ਜੀ ਕਰਿਆ, ਮੈਂ ਕਿਹਾ ਧਾਗੇ ਵਾਲੇ ਕਰੇਲੇ ਖਾ ਕੇ ਦੇਖੀਏ, ਬਹੁਤ ਵਧੀਆ ਲੱਗਦੇ ਹੁੰਦੇ ਸੀ, ਬਚਪਨ ਵਿੱਚ ਖਾਂਦੇ ਹੁੰਦੇ ਸੀਗੇ ਇਹ ਕਰੇਲੇ ਧਾਗੇ ਵਾਲੇ। ਸਾਰੇ ਮਸਾਲੇ ਇੱਦਾਂ ਭਰ ਲਾਂਗੇ ਸਾਰੇ ਕਰੇਲਿਆਂ ਦੇ ਵਿੱਚ। ਪਹਿਲਾਂ ਆਪਣੀਆਂ ਦਾਦੀ ਮੰਮੀ ਹੋਣੀ ਇਦਾਂ ਹੀ ਬਣਾਉਂਦੇ ਹੁੰਦੀਆਂ ਸੀਗੀਆਂ, ਤੇ ਹੁਣ ਅੱਜ ਕੱਲ੍ਹ ਤਾਂ ਆਪਾਂ ਬਾਅਦ 'ਚ ਮਸਾਲਾ ਭੁੰਨਦੇ ਆ ਨਾ ਇੱਦਾਂ। ਵੈਸੇ ਸਾਰਾ ਮਸਾਲਾ ਤਿਆਰ ਕਰਕੇ ਹੈ ਨਾ ਇਕੱਠੇ ਹੀ ਤਲ ਹੋ ਜਾਂਦੇ ਸੀਗੇ ਕਰੇਲੇ, ਮਤਲਬ ਪਹਿਲਾਂ ਭੁੰਨ ਕੇ ਬਾਅਦ 'ਚ ਮਸਾਲਾ ਭੁੰਨਣ ਦੀ ਲੋੜ ਨਹੀਂ ਪੈਂਦੀ ਹੈਗੀ। ਤੇ ਹੁਣ ਨਾ ਇੱਦਾਂ ਰੀਲ ਲਪੇਟ ਦਾਂਗੇ ਇਹਦੇ ਤੇ ਧਾਗਾ, ਤਾਂ ਜੋ ਇਹ ਜਦੋਂ ਆਪਾਂ ਤਲੀਏ ਨਾ ਖੁੱਲੇ ਨਾ। ਇੱਦਾਂ ਧਾਗੇ ਲਪੇਟ ਦਿੰਦੇ ਸੀਗੇ।
ਸਮਾਰ ਕੇ ਧਾਗਾ ਲਪੇਟ ਦਾਂਗੇ। ਐਂਡ ਤੇ ਮਾਰ ਦਾਂਗੇ ਧਾਗੇ ਨੂੰ ਗੱਠ। ਸਾਰੇ ਇਦਾਂ ਲਪੇਟ ਲੈਂਦੇ ਆ। ਸਾਰੇ ਆਪਣੇ ਲਪੇਟੇ ਗਏ, ਇਹ ਧਾਗਾ ਸਾਰੇ ਕਰੇਲਿਆਂ ਤੇ ਲਪੇਟਿਆ ਗਿਆ। ਹੁਣ ਅੱਗੇ ਆਪਾਂ ਪਾਉਂਦੇ ਆ ਤੇਲ ਦੇ ਵਿੱਚ। ਉਧਰ ਆਪਣਾ ਤੇਲ ਵੀ ਗਰਮ ਹੋ ਚੁੱਕਿਆ ਤੇ ਹੁਣ ਇਹ ਪਾ ਦਾਂਗੇ ਕਰੇਲੇ। ਹੌਲੀ ਕਰਕੇ ਨਾ ਗੈਸ ਤੇ ਰਿੰਨ੍ਹਣਾ, ਘੱਟ ਗੈਸ ਤੇ ਰਿੰਨਾਂਗੇ ਇਹਨਾਂ ਨੂੰ। ਗੈਸ ਆਪਣੇ ਸਲੋ ਕਰਤਾ, ਹੌਲੀ ਹੌਲੀ ਬਣਨਗੇ ਇਹ, ਫਿਰ ਕੱਚੇ ਨਹੀਂ ਰਹਿਣਗੇ। ਲਓ ਜੀ, ਆਪਣੇ ਕਰੇਲੇ ਬਰਾਊਨ ਹੋ ਗਏ ਤੇ ਹੁਣ ਇਹਨਾਂ ਨੂੰ ਕੱਢ ਲਾਂਗੇ ਬਾਹਰ। ਆਪਾਂ ਨੇ ਬਿਲਕੁਲ ਘੱਟ ਅੱਗ ਤੇ ਭੁੰਨੇ ਨੇ ਇਹ। ਆਪਣੇ ਧਾਗੇ ਵਾਲੇ ਕਰੇਲੇ ਬਣ ਗਏ ਤੇ ਘੱਟ ਅੱਗ ਤੇ ਆਪਾਂ ਨੇ ਭੁੰਨੇ ਨੇ। ਇੱਦਾਂ ਧਾਗਾ ਖੋਲ੍ਹ ਕੇ ਨਾ ਫੇਰ ਖਾ ਹੁੰਦੇ ਨੇ ਇਹ। ਧਾਗਾ ਖੋਲ੍ਹ ਕੇ, ਗਰਮ ਨੇ। ਲਓ ਜੀ, ਤੇ ਤੁਸੀਂ ਦੱਸਿਓ ਤੁਹਾਨੂੰ ਸਾਡੀ ਅੱਜ ਦੀ ਇਹ ਰੈਸਪੀ ਕਿਹੋ ਜਿਹੀ ਲੱਗੀ ਤੇ ਵੀ ਪੁਰਾਣੇ ਦਿਨ ਯਾਦ ਆਏ ਇਸ ਰੈਸਪੀ ਨੂੰ ਦੇਖ ਕੇ, ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।